ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। janamsakhi ਸ਼੍ਰੀ Guru Gobind Singh Ji. ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਰੁੱਤ ਪੰਜਵੀਂ, ਸਾਖੀ ਬਾਰ੍ਹਵੀਂ, ਗਨੀ ਖਾਂ ਤੇ ਨਬੀ ਖਾਂ ਦਾ ਪ੍ਰੇਮ। ਮਜ਼ਹਬੀ ਤਅੱਸਬ ਦਾ ਜਿਸ ਪੁਰਖ ਨੂੰ ਤਾਪ ਚੜ੍ਹ ਜਾਵੇ, ਉਹ ਮਨੁੱਖ ਨਹੀਂ ਰਹਿੰਦਾ। ਇਨਸਾਨੀਅਤ ਦੇ ਗੁਣ ਉਹਦੇ ਅੰਦਰੋਂ ਦੂਰ ਹੋ ਜਾਂਦੇ ਹਨ। ਪਰ ਹਜ਼ਾਰਾਂ ਵਿੱਚੋਂ ਐਸੇ ਵੀ ਹਨ ਜੋ ਇਨਸਾਨ ਰਹਿੰਦੇ ਹਨ। ਐਸੇ ਨੇਕ ਪੁਰਸ਼ਾਂ ਵਿੱਚੋਂ ਦੋ ਰੁਹੇਲੇ ਪਠਾਨ ਗਨੀ ਖਾਂ ਤੇ ਨਬੀ ਖਾਂ ਸਨ। ਉਹ ਕਦੀ ਸਤਿਗੁਰੂ ਜੀ ਪਾਸ ਆਇਆ ਕਰਦੇ ਸਨ। ਘੋੜਿਆਂ ਦੇ ਸੁਦਾਗਰ ਸਨ ਤੇ ਸਤਿਗੁਰੂ ਜੀ ਨੂੰ ਘੋੜੇ ਦਿਆ ਕਰਦੇ ਸਨ। ਦੇਵ ਨੇਤ ਨਾਲ ਉਹ ਉਸ ਦਿਨ ਮਾਛੀਵਾੜੇ ਵਿੱਚ ਆਏ ਹੋਏ ਸਨ। ਉਹਨਾਂ ਨੇ ਅਨੰਦਪੁਰ ਵਿੱਚ ਹੋ ਬੀਤੀਆਂ ਘਟਨਾਵਾਂ ਨੂੰ ਸੁਣ ਲਿਆ ਹੋਇਆ ਸੀ। ਅਚਾਨਕ ਉਹਨਾਂ ਨੂੰ ਸੂਹ ਮਿਲੀ ਕਿ ਗੁਰੂ ਜੀ ਭਾਈ ਗੁਲਾਬੇ ਦੇ ਘਰ ਆਏ ਹੋਏ ਹਨ। ਉਹ ਸੁਣਦੇ ਸਾਰ ਗੁਲਾਬੇ ਦੇ ਘਰ ਪਹੁੰਚੇ। ਅੱਗੇ ਸੱਚਮੁੱਚ ਸਤਿਗੁਰੂ ਜੀ ਬਿਰਾਜਮਾਨ ਸਨ। ਇਹ ਵੇਖ ਕੇ ਉਹਨਾਂ ਨੂੰ ਪ੍ਰਸੰਨਤਾ ਵੀ ਹੋਈ ਤੇ ਉਦਾਸੀ ਵੀ। ਪ੍ਰਸੰਨਤਾ ਇਸ ਕਰਕੇ ਕਿ ਉਹਨਾਂ ਨੂੰ ਦਰਸ਼ਨ ਹੋ ਗਏ ਅਤੇ ਉਦਾਸੀ ਇਸ ਗੱਲ ਦੀ ਕਿ ਸ਼ਾਹੀ ਪ੍ਰਤਾਪ ਸਾਰਾ ਨਸ਼ਟ ਹੋ ਗਿਆ। ਜਿੱਥੇ ਤਖਤ, ਤਾਜ, ਕਲਗੀ, ਸੈਨਾ, ਸੇਵਕ, ਪਰਿਵਾਰ, ਹਾਥੀ, ਘੋੜੇ, ਗੁਰੂ ਕੇ ਲੰਗਰ, ਮੇਲੇ ਤੇ ਰੌਣਕਾਂ ਸਭ ਚਲੀਆਂ ਗਈਆਂ, ਉੱਥੇ ਇੱਕ ਸਧਾਰਨ ਫਕੀਰਾਂ ਦੀ ਹਾਲਤ ਵਿੱਚ ਦਾਤਾਰ ਬੈਠੇ ਸਨ। ਉਹਨਾਂ ਦੀਆਂ ਅੱਖਾਂ ਵਿੱਚ ਜਲ ਭਰ ਆਇਆ। ਉਹ ਕਿੰਨਾ ਚਿਰ ਚਰਨਾਂ ਉੱਪਰ ਮੱਥਾ ਟੇਕਦੇ ਰਹੇ। ਗੁਰੂ ਜੀ ਨੇ ਚਰਨਾਂ ਤੋਂ ਉਠਾਇਆ, ਪ੍ਰੇਮ ਨਾਲ ਗਲ ਲਾਇਆ ਤੇ ਬਚਨ ਕੀਤਾ, ਪੁਰਸ਼ੋ, ਹੌਸਲਾ ਕਰੋ। ਜੋ ਕੁਝ ਜਗਤ ਵਿੱਚ ਹੁੰਦਾ ਹੈ, ਉਹ ਅਕਾਲ ਪੁਰਖ ਦੇ ਹੁਕਮ ਨਾਲ ਹੁੰਦਾ ਹੈ। ਬੀਤੀ ਤੇ ਚਿੰਤਾ ਨਹੀਂ ਕਰਨੀ ਚਾਹੀਦੀ। ਤੁਸਾਂ ਨੂੰ ਗੁਰੂ ਨਾਲ ਪ੍ਰੇਮ ਤੁਸਾਂ ਨੂੰ ਨਿਹਾਲ ਕਰੇ। ਇਸ ਦੇ ਪਿੱਛੋਂ ਸਧਾਰਨ ਗੱਲਾਂ ਹੁੰਦੀਆਂ ਰਹੀਆਂ। ਆਖਰ ਸਤਿਗੁਰੂ ਜੀ ਨੇ ਬਚਨ ਕੀਤਾ, ਪ੍ਰੇਮਿਓ, ਅਸਾਂ ਅੱਜ ਇੱਥੋਂ ਜਾਣਾ ਹੈ। ਜਾਣ ਵਾਸਤੇ ਕੋਈ ਵਸੀਲਾ ਸੋਚਣਾ ਚਾਹੀਦਾ ਹੈ। ਸ਼ਾਹੀ ਫੌਜ ਸਾਰੇ ਬਾਰੇ ਖਿੱਲਰ ਗਈ ਹੈ। ਗਨੀ ਖਾਂ, ਸੱਚੇ ਪਾਤਸ਼ਾਹ, ਇਹ ਤਾਂ ਠੀਕ ਹੈ ਕਿ ਸ਼ਾਹੀ ਫੌਜ ਦੇ ਸਿਪਾਹੀ ਚੱਪਾ ਚੱਪਾ ਧਰਤੀ ਤੇ ਖਲੋਤੇ ਹਨ, ਘਰ ਘਰ ਲੱਭਦੇ ਫਿਰਦੇ ਹਨ, ਜੀ ਜੀ ਨੂੰ ਪੁੱਛਿਆ ਜਾ ਰਿਹਾ ਹੈ, ਤਲਾਸ਼ੀਆਂ ਹੋ ਰਹੀਆਂ ਹਨ। ਇਸ ਹਾਲਤ ਵਿੱਚ ਅੱਗੇ ਜਾਣਾ ਔਖਾ ਹੈ। ਪਰ ਬੰਦਾ ਇੱਕ ਸਲਾਹ ਦਿੰਦਾ ਹੈ, ਜੇ ਪ੍ਰਵਾਨ ਕਰੋ ਤਾਂ ਠੀਕ ਹੈ। ਸਤਿਗੁਰੂ ਜੀ, ਕੈਸੀ ਸਲਾਹ ਹੈ? ਗਨੀ ਖਾਂ, ਦੀਨ ਦੁਨੀ ਦੇ ਮਾਲਕ, ਨਾਚੀਜ਼ ਜਿਹੇ ਬੰਦੇ ਦੀ ਬੇਨਤੀ ਹੈ ਕਿ ਮੁਸਲਮਾਨ ਫਕੀਰਾਂ ਵਰਗਾ ਲਿਬਾਸ ਬਣਾਇਆ ਜਾਵੇ। ਨੀਲਾ ਰੰਗ ਚੰਗਾ ਹੈ। ਅਸੀਂ ਆਪ ਨੂੰ ਉੱਚ ਦਾ ਪੀਰ ਪ੍ਰਗਟ ਕਰਕੇ ਪਾਲਕੀ ਵਿੱਚ ਬਿਠਾ ਕੇ ਚੁੱਕ ਕੇ ਮਾਲਵੇ ਨੂੰ ਜਾਂ ਜਿੱਧਰ ਆਖੋ ਉਧਰੇ ਹੀ ਲੈ ਚੱਲਦੇ ਹਾਂ। ਇਸ ਨਾਲੋਂ ਹੋਰ ਚੰਗਾ ਢੰਗ ਕੋਈ ਨਹੀਂ। ਅੱਗੇ ਜੋ ਖੁਦਾ ਦੀ ਇੱਛਾ ਹੋਵੇਗੀ ਸੋਈ ਹੋਵੇਗਾ। ਅਸੀਂ ਦੋਵੇਂ ਭਰਾ ਆਪ ਦੀ ਸੇਵਾ ਕਰਕੇ ਜਨਮ ਸਫਲਾ ਕਰਨਾ ਚਾਹੁੰਦੇ ਹਾਂ। ਜੇ ਸੇਵਾ ਕਰਦਿਆਂ ਹੋਇਆਂ ਮਰਨਾ ਵੀ ਪਵੇ ਤਾਂ ਵੀ ਮਰਨ ਤੋਂ ਨਹੀਂ ਝਿਜਕਾਂਗੇ। ਬਸ ਹੁਕਮ ਕਰੋ। ਭਾਈ ਦਇਆ ਸਿੰਘ ਤੇ ਧਰਮ ਸਿੰਘ ਜੀ ਵੀ ਇੱਕ ਜ਼ਬਾਨ ਛੇਤੀ ਨਾਲ ਬੋਲ ਪਏ, ਇਹ ਵਿਉਂਤ ਚੰਗੀ ਹੈ, ਇਹੋ ਕੁਝ ਕਰੋ।
ਹੇ ਦਾਤਾ, ਇਸ ਵਿੱਚ ਕੋਈ ਹਰਜ ਨਹੀਂ, ਨੀਤੀ ਤੋਂ ਕੰਮ ਲੈਣਾ ਅਧਰਮ ਨਹੀਂ, ਧੋਖਾ ਨਹੀਂ। ਗੁਰੂ ਜੀ ਸੋਚਣ ਲੱਗ ਪਏ। ਉਸ ਸੋਚ ਸਮੇਂ ਸ਼ਾਇਦ ਆਪ ਨੇ ਪ੍ਰਭੂ ਪਰਮਾਤਮਾ ਪਾਸੋਂ ਆਗਿਆ ਮੰਗੀ, ਉਹਨਾਂ ਪਾਸੋਂ ਸਲਾਹ ਲਈ। ਥੋੜ੍ਹਾ ਚਿਰ ਸੋਚਣ ਪਿੱਛੋਂ ਬਚਨ ਕੀਤਾ, ਅੱਛਾ, ਇਉਂ ਹੀ ਕੀਤਾ ਜਾਵੇ। ਮਾਈ ਗੁਰਦੇਈ ਨੇ ਖੱਦਰ ਦਿੱਤਾ, ਇਸ ਖੱਦਰ ਨੂੰ ਨੀਲਾ ਰੰਗਿਆ ਜਾਵੇ। ਜਿਸ ਤਰ੍ਹਾਂ ਦਾ ਚੋਲਾ ਸਵਾਉਣਾ ਚਾਹੁੰਦੇ ਹੋ ਸੋ ਸਵਾ ਲਓ। ਭਾਈ ਗੁਲਾਬਾ ਇਸ ਸੇਵਾ ਨੂੰ ਕਰੇ ਤੇ ਕੱਲ੍ਹ ਚਲੇ ਜਾਣਾ ਹੈ। ਭਾਈ ਗੁਲਾਬਾ ਵੀ ਕੁਝ ਘਬਰਾ ਰਿਹਾ ਹੈ, ਇਸ ਦੀ ਆਤਮਾ ਨੂੰ ਦੁਖੀ ਨਹੀਂ ਕਰਨਾ ਚਾਹੀਦਾ। ਕਾਜ਼ੀ ਤੇ ਬ੍ਰਾਹਮਣ ਗਵਾਂਢੀ ਵੀ ਸੋਚ ਰਹੇ ਹਨ ਕਿ ਉਹ ਅਸਾਂ ਨੂੰ ਗ੍ਰਿਫਤਾਰ ਕਰਵਾ ਕੇ ਇਨਾਮ ਪ੍ਰਾਪਤ ਕਰਨ। ਉਹਨਾਂ ਦੀ ਨੀਤ ਭੈੜੀ ਹੋ ਗਈ ਹੈ। ਉਸ ਵੇਲੇ ਗੁਲਾਬੇ ਨੂੰ ਸੱਦਿਆ, ਉਸਨੇ ਕੱਪੜੇ ਨੂੰ ਰੰਗਾਇਆ ਤੇ ਉਹਦੇ ਘਰ ਵਾਲੀ ਨੇ ਦਰਜਣਾਂ ਨੂੰ ਸੱਦ ਕੇ ਜਿਵੇਂ ਦੱਸਿਆ ਗਿਆ ਸੀ ਤਿਵੇਂ ਚੋਲੇ ਸਵਾ ਦਿੱਤੇ। ਇਹ ਸਾਰਾ ਕੰਮ ਹੋ ਗਿਆ ਤਾਂ ਰਾਤ ਨੂੰ ਸਫ਼ਰ ਕਰਨ ਦੀ ਥਾਂ ਦਿਨੇ ਸੁਵਖਤੇ ਹੀ ਇੱਕ ਪਾਲਕੀ ਵਿੱਚ ਸਤਿਗੁਰੂ ਜੀ ਨੂੰ ਬਿਠਾਇਆ ਗਿਆ। ਗਨੀ ਖਾਂ ਤੇ ਨਬੀ ਖਾਂ, ਭਾਈ ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ ਨੇ ਪਾਲਕੀ ਨੂੰ ਉਠਾਇਆ ਤੇ ਭਾਈ ਦਇਆ ਸਿੰਘ ਜੀ ਸੇਵਕ ਬਣ ਗਏ। ਉੱਚ ਦਾ ਪੀਰ ਬਣਾ ਕੇ ਸਤਿਗੁਰੂ ਜੀ ਨੂੰ ਲੈ ਤੁਰੇ। ਮਾਛੀਵਾੜੇ ਦੇ ਬਾਹਰ ਸਰਕਾਰੀ ਆਦਮੀਆਂ ਨੇ ਪੁੱਛਿਆ, ਪਾਲਕੀ ਵਿੱਚ ਕੌਣ ਹੈ? ਪੀਰ ਸਾਹਿਬ, ਗਨੀ ਖਾਂ ਨੇ ਉੱਤਰ ਦਿੱਤਾ। ਸ਼ਾਹੀ ਫੌਜ ਦੇ ਆਦਮੀਆਂ ਨੇ ਸਲਾਮ ਕੀਤੀ ਤੇ ਰਾਹ ਦੇ ਦਿੱਤਾ। ਇਸੇ ਤਰ੍ਹਾਂ ਤੁਰੇ ਗਏ ਤਾਂ ਇੱਕ ਥਾਂ ਮੁਗਲ ਫੌਜਦਾਰ ਕੁਝ ਕਰੜੇ ਸੁਭਾਅ ਦਾ ਸੀ। ਉਸ ਨੂੰ ਸ਼ੱਕ ਪਿਆ ਕਿ ਹੋ ਸਕਦਾ ਹੈ ਕਿ ਸਤਿਗੁਰੂ ਜੀ ਹੀ ਭੇਸ ਬਦਲ ਕੇ ਜਾ ਰਹੇ ਹੋਣ। ਉਸਨੇ ਪਾਲਕੀ ਰੋਕ ਲਈ ਤੇ ਸਵਾਲ ਕਰਨੇ ਸ਼ੁਰੂ ਕੀਤੇ। ਗਨੀ ਖਾਂ ਤੇ ਨਬੀ ਖਾਂ ਕਿਉਂਕਿ ਨਸਲੀ ਤੇ ਜਨਮ ਕਰਕੇ ਮੁਸਲਮਾਨ ਸਨ ਤੇ ਰਹਿਣੀ ਬਹਿਣੀ ਬੋਲਚਾਲ ਸਭ ਕੁਝ ਅਸਲ ਹੋਣ ਕਰਕੇ ਜਦੋਂ ਉਹ ਗੱਲ ਕਰਦੇ ਤਾਂ ਉਹਨਾਂ ਦੇ ਸਵਾਲਾਂ ਦੇ ਪੂਰੇ ਉੱਤਰ ਦਿੰਦੇ ਸਨ, ਤਾਂ ਅਫਸਰ ਨੂੰ ਕੁਝ ਤਸੱਲੀ ਹੁੰਦੀ ਸੀ ਕਿ ਸ਼ਾਇਦ ਉਹ ਉੱਚ ਦੇ ਪੀਰ ਸੱਚਮੁੱਚ ਹੀ ਮੁਸਲਮਾਨ ਹੋਣ। ਫਿਰ ਵੀ ਉਸਨੇ ਤਸੱਲੀ ਕਰਨ ਬਦਲੇ ਇਹ ਸਲਾਹ ਕੀਤੀ ਤੇ ਪੀਰਾਂ ਦੀ ਰੋਟੀ ਵਰਜੀ। ਗਨੀ ਖਾਂ ਬਹੁਤ ਹੁਸ਼ਿਆਰ ਸੀ। ਉਸਨੇ ਕਿਹਾ, ਜਹਾਂ ਪਨਾਹ, ਪੀਰ ਜੀ ਦਾ ਰੋਜ਼ਾ ਹੈ, ਕਿਉਂਕਿ ਆਪ ਨੇ ਹੁਣੇ ਹੀ ਚਲੀਹਾ ਕੱਟਿਆ ਹੈ ਤੇ ਅਤੇ ਅਜੇ ਅੰਨ ਜਲ ਬਹੁਤਾ ਨਹੀਂ ਛਕਦੇ, ਆਪ ਨੂੰ ਸ਼ੱਕ ਨਹੀਂ ਕਰਨਾ ਚਾਹੀਦਾ। ਇਸੇ ਤਰ੍ਹਾਂ ਬਹੁਤ ਚਿਰ ਬਹਿਸ ਹੁੰਦੀ ਰਹੀ। ਆਖਰ ਫੌਜਦਾਰ ਨੇ ਇੱਕ ਕਾਜ਼ੀ ਨੂੰ ਸੱਦਿਆ ਜੋ ਸਤਿਗੁਰੂ ਜੀ ਦਾ ਚੰਗੀ ਤਰ੍ਹਾਂ ਜਾਣੂ ਸੀ। ਉਹ ਕਾਜ਼ੀ ਮਜ਼ਹਬੀ ਜੋਸ਼ ਤੋਂ ਰਹਿਤ ਇਨਸਾਨ ਸੀ। ਉਸਨੇ ਆਉਂਦਿਆਂ ਹੀ ਸਤਿਗੁਰੂ ਜੀ ਨੂੰ ਸਿਆਣ ਲਿਆ। ਸਿਆਣ ਕੇ ਸਲਾਮ ਆਖੀ, ਪਰ ਫੌਜਦਾਰ ਨੂੰ ਪਤਾ ਨਾ ਲੱਗਣ ਦਿੱਤਾ। ਰੱਜ ਕੇ ਦਰਸ਼ਨ ਕੀਤੇ। ਨਿਹਾਲ ਹੋਇਆ ਤਾਂ ਉਸਨੇ ਫੌਜਦਾਰ ਨੂੰ ਕਿਹਾ, ਸ਼ੱਕ ਕਰਨ ਦੀ ਲੋੜ ਨਹੀਂ, ਇਹ ਉੱਚ ਦੇ ਪੀਰ ਦੀਨ ਦੁਨੀਆ ਦੇ ਮਾਲਕ ਹਨ।
ਐਸੇ ਖੁਦਾ ਦੇ ਪਿਆਰਿਆਂ ਉੱਤੇ ਸ਼ੱਕ ਕਰਨਾ ਚੰਗਾ ਨਹੀਂ। ਜਾਣ ਦਿਓ, ਖੁਦਾ ਮਿਹਰ ਰੱਖੇ। ਅੰਤਰਜਾਮੀ ਸਤਿਗੁਰੂ ਜੀ ਸਾਰੇ ਭੇਤ ਨੂੰ ਜਾਣ ਗਏ ਕਿ ਕਾਜ਼ੀ ਹੋਰੀਂ ਉਹਨਾਂ ਦੇ ਬਦਲੇ ਝੂਠ ਬੋਲ ਰਹੇ ਹਨ। ਸਾਹਿਬਾਂ ਨੇ ਜ਼ਬਾਨੋਂ ਕੁਝ ਕਹਿਣ ਬਿਨਾਂ ਹੀ ਉਸ ਦਾ ਧੰਨਵਾਦ ਕੀਤਾ, ਉਸ ਨੂੰ ਨਿਹਾਲ ਕੀਤਾ ਤੇ ਜਨਮ ਮਰਨ ਦਾ ਬੰਧਨ ਕੱਟ ਦਿੱਤਾ। ਕਾਜ਼ੀ ਦੇ ਆਖਣ ਨੂੰ ਫੌਜਦਾਰ ਨੇ ਸੱਚ ਮੰਨ ਲਿਆ ਤੇ ਪਾਲਕੀ ਨੂੰ ਅੱਗੇ ਜਾਣ ਦੀ ਖੁੱਲ੍ਹ ਦਿੱਤੀ। ਉਸ ਖਤਰੇ ਦੇ ਟਲਣ ਪਿੱਛੋਂ ਇੱਕ ਛੋਟਾ ਜਿਹਾ ਜੱਥਾ ਅੱਗੇ ਅੱਗੇ ਤੁਰਿਆ ਗਿਆ। ਪੂਰੀ ਮੰਜ਼ਲ ਕਰਨ ਪਿੱਛੋਂ ਹੇਹਰ ਪਿੰਡ, ਜੋ ਜ਼ਿਲ੍ਹਾ ਲੁਧਿਆਣਾ ਵਿੱਚ ਹੈ, ਉੱਥੇ ਪੁੱਜ ਗਏ। ਵਾਹਿਗੁਰੂ ਜੀ, ਹੋਈਆਂ ਗਲਤੀਆਂ ਲਈ ਮੁਆਫ ਕਰਨਾ ਜੀ। ਵਾਹਿਗੁਰੂ ਜੀ, ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।